ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਏਅਰ ਇੰਡੀਆ ਦੇ ਵੱਲੋਂ ਅਮਰੀਕਾ, ਕੈਨੇਡਾ ਜਾਣ ਵਾਲੀਆਂ ਫਲਾਈਟਸ ਰੱਦ, ਕੈਨੇਡਾ ਦੀਆਂ ਵੀ ਕੁਝ ਫਲਾਈਟਸ ਏਜੰਸੀਜ਼ ਦੇ ਵੱਲੋਂ ਕੀਤਾ ਗਿਆ ਸੇਮ ਐਲਾਨ। ਪ੍ਰਧਾਨ ਮੰਤਰੀ mark carney ਨੇ ਨਾਟੋ ਦੇ ਹੋਰ ਖਰਚ ਵਾਸਤੇ ਕੀਤਾ ਐਲਾਨ, ਪੰਜ ਫੀਸਦੀ ਪ੍ਰਤੀ ਵਚਨਬੱਧਤਾ ਨਹੀਂ ਪ੍ਰਗਟਾਈ। ਜੰਗਬੰਦੀ ਦੀ ਉਲੰਘਣਾ ਦਰਮਿਆਨ ਇਰਾਨੀ ਲੋਕ ਘਰ ਵਾਪਸ ਜਾਣ ਬਾਰੇ ਚਿੰਤਿਤ, ਤੇਰਾਂ ਜੂਨ ਤੋਂ ਜਾਰੀ ਹੈ ਇਜ਼ਰਾਈਲ ਤੇ ਇਰਾਨ ਦੀ ਜੰਗ। ਅਮਰੀਕੀ ਹਵਾਈ ਹਮਲਿਆਂ ਤੋਂ ਬਾਅਦ ਕੈਨੇਡਾ 'ਚ ਇਰਾਨੀ ਅੱਤਵਾਦੀ ਸੈੱਲਾਂ ਬਾਰੇ ਚਿੰਤਿਤ ਕੈਬਨਿਟ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਹਮਰੁਤਬਾ ਦੇ ਨਾਲ ਕੀਤੀ ਗਈ ਹੈ ਗੱਲਬਾਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਏਅਰ ਇੰਡੀਆ ਦੇ ਵੱਲੋਂ ਅਮਰੀਕਾ ਤੇ ਕੈਨੇਡਾ ਜਾਣ ਵਾਲੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਏਅਰ ਇੰਡੀਆ ਨੇ ਅਮਰੀਕਾ, ਕੈਨੇਡਾ ਤੇ ਯੂਰਪ ਜਾਣ ਵਾਲੀਆਂ ਫਲਾਈਟਸ ਰੱਦ ਕਰ ਦਿੱਤੀਆਂ ਨੇ। ਇਸ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਇਜ਼ਰਾਈਲ ਤੇ ਈਰਾਨ ਦੀ ਚੱਲ ਰਹੀ ਜੰਗ। ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਕੈਨੇਡਾ ਦੀਆਂ ਵੀ ਕੁਝ ਫਲਾਈਟ ਏਜੰਸੀਜ਼ ਦੇ ਵੱਲੋਂ ਇਹੀ ਸੇਮ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਵੀ ਜਾਂ ਤਾਂ ਆਪਣੀਆਂ ਫਲਾਈਟਸ ਰੱਦ ਕਰ ਦਿੱਤੀਆਂ ਨੇ ਜਾਂ ਫਿਰ ਕੁਝ ਸਮੇਂ ਵਾਸਤੇ ਰੋਕ ਦਿੱਤੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਵੱਡਾ ਖਤਰਾ ਮੋਲ ਨਹੀਂ ਲੈਣਾ ਚਾਹੁੰਦੀਆਂ ਇਹ ਕੰਪਨੀਆਂ, ਇਸ ਕਰਕੇ ਅਜਿਹੇ ਐਲਾਨ ਕੀਤੇ ਜਾ ਰਹੇ ਨੇ। ਏਅਰ ਇੰਡੀਆ ਨੇ ਅਮਰੀਕਾ, ਕੈਨੇਡਾ ਅਤੇ ਯੂਰਪ ਜਾਣ ਵਾਲੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਹੈ। ਮੱਧ ਪੂਰਬ ਦੇ ਹਾਲਾਤ ਨੂੰ ਵੇਖਦਿਆਂ ਭਾਰਤ ਦੀ ਕੌਮੀ ਏਅਰਲਾਈਨ ਵੱਲੋਂ ਯੂਰਪੀ ਮੁਲਕਾਂ ਵੱਲ ਜਾਣ ਵਾਲੀਆਂ ਸਾਰੀਆਂ ਤੇ ਕੈਨੇਡਾ ਤੋਂ ਅਮਰੀਕਾ ਦੇ ਪੰਜ ਸ਼ਹਿਰਾਂ ਵੱਲ ਜਾਣ ਵਾਲੀਆਂ ਫਲਾਈਟਸ ਅਗਲੇ ਹੁਕਮਾਂ ਤੱਕ ਰੱਦ ਕੀਤੀਆਂ ਗਈਆਂ ਨੇ। ਦੂਜੇ ਪਾਸੇ ਏਅਰ ਕੈਨੇਡਾ, ਸਿੰਗਾਪੁਰ ਏਅਰਲਾਈਨਜ਼ ਅਤੇ ਯੂਨਾਈਟਿਡ ਏਅਰਲਾਈਨਜ਼ ਵੱਲੋਂ ਵੀ ਆਪਣੀਆਂ ਕਈ ਫਲਾਈਟਸ ਮੁਅੱਤਲ ਕਰਨ ਦਾ ਐਲਾਨ ਕੀਤਾ ਗਿਆ ਹੈ। ਏਅਰ ਇੰਡੀਆ ਦੇ ਬੁਲਾਰੇ ਨੇ ਕਿਹਾ ਹੈ ਕਿ ਖਾੜੀ ਮੁਲਕਾਂ ਵੱਲੋਂ ਆਪੋ ਆਪਣੇ ਹਵਾਈ ਖੇਤਰ ਬੰਦ ਕੀਤੇ ਜਾ ਚੁੱਕੇ ਨੇ, ਜਿਸ ਦੇ ਮੱਦੇਨਜ਼ਰ ਨਿਊਯਾਰਕ, ਟੋਰਾਂਟੋ, ਵਾਸ਼ਿੰਗਟਨ, ਸ਼ਿਕਾਗੋ ਤੇ ਨਿਊਯਾਰਕ ਜਾਣ ਵਾਲੀਆਂ ਫਲਾਈਟਸ ਆਰਜ਼ੀ ਤੌਰ ਤੇ ਰੱਦ ਰਹਿਣਗੀਆਂ। ਦੱਸਣਾ ਬਣਦਾ ਹੈ ਕਿ donald trump ਵੱਲੋਂ ਜੰਗਬੰਦੀ ਦਾ ਐਲਾਨ ਕੀਤੇ ਜਾਣ ਦੇ ਬਾਵਜੂਦ ਕਤਰ ਤੇ ਸੰਯੁਕਤ ਅਰਬ ਅਮੀਰਾਤ ਨੇ ਆਪਣੇ ਹਵਾਈ ਖੇਤਰ ਸੋਮਵਾਰ ਨੂੰ ਬੰਦ ਕਰ ਦਿੱਤੇ। ਐਨ ਮੌਕੇ ਤੇ ਕੀਤੀ ਗਈ ਕਾਰਵਾਈ ਮਗਰੋਂ ਏਅਰ ਇੰਡੀਆ ਨੂੰ ਉੱਤਰੀ ਅਮਰੀਕਾ ਤੋਂ ਪਰਤ ਰਹੀਆਂ ਫਲਾਈਟਸ ਦੇ ਰੂਟ ਤਬਦੀਲ ਕਰਨੇ ਪਏ। ਮੁਸਾਫਰਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਨਾਰਥ ਅਮਰੀਕਾ ਤੋਂ ਭਾਰਤ ਆ ਰਹੀ ਇੱਕ ਫਲਾਈਟ ਨੂੰ ਵਾਪਸ ਹੀ ਮੋੜ ਦਿੱਤਾ ਗਿਆ। ਏਅਰ ਕੈਨੇਡਾ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਖਾੜੀ ਮੁਲਕਾਂ 'ਚ ਪੈਦਾ ਹੋਏ ਹਾਲਾਤ ਏਅਰਲਾਈਨ ਦੇ ਕੰਟਰੋਲ ਤੋਂ ਬਾਹਰ ਨੇ। ਹਵਾਈ ਖੇਤਰ ਬੰਦ ਹੋਣ ਕਰਕੇ ਏਅਰ ਕੈਨੇਡਾ ਵੱਲੋਂ ਦੁਬਈ ਜਾਣ ਵਾਲੀਆਂ ਨਾਨ ਸਟਾਪ ਫਲਾਈਟਸ ਰੱਦ ਕੀਤੀਆਂ ਗਈਆਂ ਨੇ, ਜਦਕਿ ਯੂਨਾਈਟਿਡ ਏਅਰਲਾਈਨਜ਼ ਵੱਲੋਂ ਨਿਊਯਾਰਕ, ਅਤੇ ਨਿਊ ਜਰਸੀ ਤੋਂ ਦੁਬਈ ਜਾਣ ਵਾਲੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਬ੍ਰਿਟਿਸ਼ ਏਅਰਵੇਜ਼ ਨੇ ਦੋਹਾ ਜਾਣ ਵਾਲੀਆਂ ਫਲਾਈਟਸ ਮੁਅੱਤਲ ਕਰਨ ਦਾ ਜ਼ਿਕਰ ਕੀਤਾ ਹੈ। ਭਾਰਤੀ ਏਅਰਲਾਈਨਸ ਦਾ ਜ਼ਿਕਰ ਕੀਤਾ ਜਾਵੇ ਤਾਂ ਇੰਡੀਗੋ ਵੱਲੋਂ ਦੁਬਈ, ਦੋਹਾ, ਅਬੂ ਧਾਬੀ, ਕੁਵੈਤ ਤੇ ਤਬਲਿਸੀ ਦੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਗਿਆ ਹੈ। ਸੋਮਵਾਰ ਬਾਅਦ ਦੁਪਹਿਰ ਤੱਕ ਸੱਤ ਸੌ ਪੰਜ ਕੌਮਾਂਤਰੀ ਫਲਾਈਟਸ ਰੱਦ ਹੋਈਆਂ ਤੇ ਮਾਹਰਾਂ ਦਾ ਕਹਿਣਾ ਹੈ ਕਿ ਮੁਕੰਮਲ ਜੰਗਬੰਦੀ ਹੋਣ ਤੱਕ ਫਲਾਈਟਸ ਮੁੜ ਸ਼ੁਰੂ ਹੋਣ ਦੇ ਆਸਾਰ ਨਹੀਂ। ਫਲਾਈਟ ਸੇਫਟੀ ਫਾਊਂਡੇਸ਼ਨ ਦੇ ਮੁੱਖ ਕਾਰਜਕਾਰੀ ਅਫਸਰ ਹਸਨ ਸ਼ਾਹਿਦੀ ਨੇ ਕਿਹਾ ਕਿ ਵੱਖ-ਵੱਖ ਮੁਲਕਾਂ ਵੱਲੋਂ ਆਪਣੀ ਰਣਨੀਤੀ ਤਹਿਤ ਹਵਾਈ ਖੇਤਰ ਬੰਦ ਕੀਤੇ ਗਏ ਨੇ। ਕਤਰ ਵੱਲੋਂ ਹਵਾਈ ਖੇਤਰ ਬੰਦ ਕਰਨ ਦਾ ਫੈਸਲਾ ਜਾਇਜ਼ ਹੈ ਕਿਉਂਕਿ ਖਤਰਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਸੰਯੁਕਤ ਅਰਬ ਅਮੀਰਾਤ ਦਾ ਹਵਾਈ ਖੇਤਰ ਸੋਮਵਾਰ ਨੂੰ ਕਈ ਘੰਟੇ ਬੰਦ ਰਿਹਾ, ਪਰ ਹੁਣ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਸ਼ਾਹਿਦੀ ਦਾ ਕਹਿਣਾ ਹੈ ਕਿ ਕੋਈ ਮੁਲਕ ਐਮ ਐਚ ਸਤਾਰਾਂ ਫਲਾਈਟ ਵਰਗਾ ਹਸ਼ਰ ਨਹੀਂ ਚਾਹੇਗਾ, ਜਦੋਂ ਮਲੇਸ਼ੀਆ ਏਅਰਲਾਈਨਸ ਦੀ ਫਲਾਈਟ ਨੂੰ ਯੂਕਰੇਨ ਦੇ ਹਵਾਈ ਖੇਤਰ ਦੇ ਵਿੱਚ ਮਿਜ਼ਾਈਲ ਦਾ ਨਿਸ਼ਾਨਾ ਬਣਾਇਆ ਗਿਆ ਤੇ ਸਾਰੇ ਦੋ ਸੌ ਅਠਾਨਵੇਂ ਮੁਸਾਫਰ ਮਾਰੇ ਗਏ। ਤੇ ਉਧਰ ਨਾਟੋ ਸਮਿਟ ਵਾਸਤੇ ਵਿਦੇਸ਼ੀ ਦੌਰੇ ਦੇ ਉੱਤੇ ਸਨ ਪ੍ਰਧਾਨ ਮੰਤਰੀ mark Carney ਤੇ ਹੁਣ ਪ੍ਰਧਾਨ ਮੰਤਰੀ mark Carney ਹੋਰ ਖਰਚ ਕਰਨ ਵਾਸਤੇ ਓਪਨ ਹੋ ਰਹੇ ਨੇ, ਪਰ ਹਜੇ ਤੱਕ ਉਹਨਾਂ ਨੇ ਪੰਜ ਪਰਸੈਂਟ ਦੇ ਪ੍ਰਤੀ ਵਚਨਬੱਧਤਾ ਜ਼ਾਹਰ ਨਹੀਂ ਕੀਤੀ। ਪ੍ਰਧਾਨ ਮੰਤਰੀ mark Carney ਨੇ ਪੱਛਮੀ ਫੌਜੀ ਗੱਠਜੋੜ ਦੇ ਸਾਲਾਨਾ ਸੰਮੇਲਨ ਤੋਂ ਪਹਿਲਾਂ ਕਿਹਾ ਕਿ ਨਾਟੋ ਦੇ ਨਵੇਂ ਰੱਖਿਆ ਖਰਚ ਟੀਚੇ ਤੇ ਦਸਤਖਤ ਕਰਨ ਲਈ ਸੰਘੀ ਖਜ਼ਾਨੇ ਨੂੰ ਹਰ ਸਾਲ ਡੇਢ ਸੌ ਬਿਲੀਅਨ ਡਾਲਰ ਤੱਕ ਦਾ ਨੁਕਸਾਨ ਹੋ ਸਕਦਾ ਹੈ। ਪ੍ਰਧਾਨ ਮੰਤਰੀ ਹੋਰ ਖਰਚ ਕਰਨ ਵਾਸਤੇ ਖੁੱਲ੍ਹੇ ਨੇ, ਪਰ ਉਹਨਾਂ ਨੇ ਪੰਜ ਪਰਸੈਂਟ ਦੇ ਲਈ ਕੋਈ ਵੀ ਜਵਾਬ ਨਹੀਂ ਦਿੱਤਾ। ਨਾਟੋ ਮੈਂਬਰ ਰੱਖਿਆ ਖਰਚ ਲਈ ਮਾਪਦੰਡ ਨੂੰ ਕੁੱਲ ਘਰੇਲੂ ਉਤਪਾਦ ਦੇ ਮੌਜੂਦਾ ਦੋ ਫੀਸਦੀ ਤੋਂ ਵਧਾ ਕੇ ਸੰਯੁਕਤ ਪੰਜ ਫੀਸਦੀ ਤੱਕ ਲੈ ਗਏ ਨੇ ਔਰ ਇਹ ਕਰਨ ਦੇ ਉੱਤੇ ਬਹਿਸ ਕੀਤੀ ਜਾਵੇਗੀ। ਕਾਰਨੀ ਨੇ ਅੰਕੜਿਆਂ ਨੂੰ ਤੋੜਨ ਵਾਸਤੇ ਤੇਜ਼ੀ ਦੇ ਨਾਲ ਕੰਮ ਕੀਤਾ। ਉਹਨਾਂ ਦੀ ਸਰਕਾਰ ਨੇ ਹਾਲ ਹੀ ਦੇ ਵਿੱਚ ਨੌਂ ਪੁਆਇੰਟ ਤਿੰਨ ਬਿਲੀਅਨ ਡਾਲਰ ਵਾਧੂ ਦੇਣ ਦਾ ਵੀ ਵਾਅਦਾ ਕੀਤਾ ਹੈ। ਇਸ ਸਾਲ ਦੇ ਰਾਸ਼ਟਰੀ ਰੱਖਿਆ ਵਿਭਾਗ ਦੇ ਬਜਟ ਦੀ ਗੱਲ ਕਰੀਏ ਤਾਂ ਉਸ ਵਿੱਚ ਸਾਲਾਨਾ ਫੌਜੀ ਵੰਡ ਲਗਭਗ ਬਾਹਠ ਬਿਲੀਅਨ ਡਾਲਰ ਤੱਕ ਪਹੁੰਚ ਗਿਆ। ਲਿਬਰਲ ਸਰਕਾਰ ਨੂੰ ਰੱਖਿਆ ਵਿਭਾਗ ਲਈ ਜੀਡੀਪੀ ਦੇ ਤਿੰਨ ਪੁਆਇੰਟ ਪੰਜ ਫੀਸਦੀ ਸਿੱਧੇ ਫੌਜੀ ਖਰਚ ਦੇ ਟੀਚੇ ਨੂੰ ਪੂਰਾ ਕਰਨ ਲਈ ਪੰਤਾਲੀ ਬਿਲੀਅਨ ਤੋਂ ਪੰਜਾਹ ਬਿਲੀਅਨ ਡਾਲਰ ਵਾਧੂ ਲੱਭਣੇ ਪੈਣਗੇ। ਪ੍ਰਧਾਨ ਮੰਤਰੀ mark Carney ਨੇ ਪੱਛਮੀ ਫੌਜੀ ਗੱਠਜੋੜ ਦੇ ਸਾਲਾਨਾ ਸੰਮੇਲਨ ਤੋਂ ਪਹਿਲਾਂ ਆਖਿਆ ਹੈ ਕਿ ਨਾਟੋ ਦੇ ਨਵੇਂ ਰੱਖਿਆ ਖਰਚ ਟੀਚੇ ਤੇ ਦਸਤਖਤ ਕਰਨ ਨਾਲ ਸੰਘੀ ਖਜ਼ਾਨੇ ਨੂੰ ਹਰ ਸਾਲ ਡੇਢ ਸੌ ਬਿਲੀਅਨ ਡਾਲਰ ਤੱਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ।
For over a century, Canada has been a net exporter of security to Europe. And now, with those evolving threats worldwide, the threats to our own sovereignty are becoming more acute. With increasingly open Arctic waters and rapid advances in cyber, in A I and quantum, with advanced missile capacities, we can no longer rely on our geography to protect us.
As the global landscape shifts, the collective security created by the alliance remains the strongest and the most effective way of protecting Canadian sovereignty and protecting the security of Canadians. So together with our allies, we must ensure that NATO remains strong, unified, and ready to confront the threats not just of today, but of tomorrow. And so in this pursuit, Canada is helping to ensure that the alliance and the peace that it can help protect prevail. In order to do so, we must invest in our strength, because Canada's leadership must be defined not just by the strength of our values, but uh, by the value of our strength. And that's why earlier this month, Minister, Minister of Defense, Minister of Foreign <laughs> Affairs, the um, Chief of the Defense Staff, and I unveiled Canada's plan to rebuild, uh, rearm, and reinvest in the Canadian Armed Forces to protect, first and foremost, Canadians, to protect our interests, and also to help protect our allies. In doing so, uh, we are reaching NATO's two percent target this year. We've arrived at this summit looking forward with a plan to help lead with new investments to build our strength. This morning, Canada, or just now, I guess it went into the afternoon, uh, Canada and our allies agreed to a new defense industrial, a new defense investment pledge, uh, which secures Canada's uh, strategic and security goals. As part of that, Canada has already beginning working towards a target of three point five percent of G D P by twenty thirty-five. By expanding our plan to invest in the Canadian Armed Forces, to modernize our military equipment and technology, to help build up our own defense and security industries, as well as to diversify our defense partnerships.
ਤੇ ਉਧਰ ਜੰਗਬੰਦੀ ਦੀ ਉਲੰਘਣਾ ਦੇ ਦਰਮਿਆਨ ਇਰਾਨੀ ਲੋਕ ਘਰ ਵਾਪਸੀ ਨੂੰ ਲੈ ਕੇ ਚਿੰਤਿਤ ਨੇ। ਦਰਅਸਲ ਈਰਾਨ ਅਤੇ ਇਜ਼ਰਾਈਲ ਦੀ ਜੰਗ ਲਗਾਤਾਰ ਜਾਰੀ ਹੈ। ਹਾਲਾਂਕਿ donald trump ਦੇ ਵੱਲੋਂ ਸੀਜ਼ ਫਾਇਰ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਘਰ ਵਾਪਸ ਜਾਣ ਵਾਲੇ ਨਾਗਰਿਕਾਂ ਦੇ ਵਿੱਚ ਚਿੰਤਾ ਤੇ ਡਰ ਦਾ ਮਾਹੌਲ ਵੇਖਿਆ ਜਾ ਰਿਹਾ ਹੈ। ਬਹੁਤ ਸਾਰੇ ਨਾਗਰਿਕ ਅਜਿਹੇ ਨੇ ਜੋ ਕੈਮਰੇ ਦੇ ਸਾਹਮਣੇ ਆ ਕੇ ਖੁੱਲ੍ਹ ਕੇ ਆਪਣਾ ਪੱਖ ਵੀ ਨਹੀਂ ਰੱਖ ਪਾ ਰਹੇ। ਦਰਅਸਲ ਤੇਰਾਂ ਜੂਨ ਤੋਂ ਦੋਹੇ ਹੀ ਦੇਸ਼ਾਂ ਦੇ ਵਿੱਚ ਜੰਗ ਜਾਰੀ ਹੈ, ਇੱਕ ਦੂਜੇ ਦੇ ਉੱਤੇ ਹਮਲੇ ਲਗਾਤਾਰ ਕੀਤੇ ਜਾ ਰਹੇ ਨੇ। ਅਜਿਹੇ ਦੇ ਵਿੱਚ ਜਿਹੜੇ ਲੋਕ ਈਰਾਨ ਦੇ ਨਾਲ ਸੰਬੰਧਿਤ ਨੇ, ਉਹ ਵਧੇਰੇ ਚਿੰਤਿਤ ਨੇ, ਖਾਸ ਕਰਕੇ ਉਹ ਲੋਕ ਜਿਨ੍ਹਾਂ ਦੇ ਕੋਲ ਦੋਹਰੀ ਨਾਗਰਿਕਤਾ ਹੈ। ਭਾਵੇਂ ਸੋਮਵਾਰ ਰਾਤ ਨੂੰ ਅਮਰੀਕੀ ਰਾਸ਼ਟਰਪਤੀ donald trump ਨੇ ਖੁਸ਼ੀ ਨਾਲ ਇਜ਼ਰਾਈਲ ਤੇ ਈਰਾਨ ਵਿਚਾਲੇ ਜੰਗਬੰਦੀ ਦਾ ਐਲਾਨ ਕੀਤਾ, ਪਰ ਮੰਗਲਵਾਰ ਸਵੇਰੇ ਦੋਹਾਂ ਧਿਰਾਂ ਤੇ ਇਸ ਦੀ ਉਲੰਘਣਾ ਕਰਨ ਦੇ ਦੋਸ਼ ਲੱਗੇ, ਜਦੋਂ ਕਿ ਸਾਰਿਆਂ ਨੇ ਸ਼ਾਂਤੀ ਦੀ ਭਾਵਨਾ ਦਾ ਸਵਾਗਤ ਕੀਤਾ, ਭਾਵੇਂ ਨਾਜ਼ੁਕ ਹੀ ਕਿਉਂ ਨਾ ਹੋਵੇ। ਇਰਾਨੀ ਲੋਕ, ਇਰਾਨੀ ਸਮਾਜ ਤੇ ਲੰਮੇ ਸਮੇਂ ਤੋਂ ਸੱਤਾਧਾਰੀ ਸ਼ਾਸਨ ਤੇ ਇਸ ਟਕਰਾਅ ਦੇ ਪ੍ਰਭਾਵ ਬਾਰੇ ਬਹੁਤ ਜ਼ਿਆਦਾ ਖੁੱਲ੍ਹ ਕੇ ਗੱਲ ਕਰਨ ਤੋਂ ਸਾਵਧਾਨ ਰਹੇ ਨੇ।
ਜਦੋਂ ਮੀਡੀਆ ਨੇ ਫੁੱਟਪਾਥ ਤੇ ਬੈਠਿਆਂ ਨੌਜਵਾਨ ਈਰਾਨੀ ਔਰਤਾਂ ਦੇ ਇੱਕ ਸਮੂਹ ਕੋਲ ਪਹੁੰਚ ਕੀਤੀ, ਜੋ ਆਪਣੇ ਵੱਡੇ ਸੂਟਕੇਸ ਦੇ ਨਾਲ ਘਿਰੀਆਂ ਹੋਈਆਂ ਸਨ, ਤਾਂ ਉਹਨਾਂ ਦੇ ਵਿੱਚੋਂ ਇੱਕ ਨੇ ਕਿਹਾ ਕਿ ਉਹ ਬੋਲਣਾ ਚਾਹੁੰਦੇ ਨੇ ਪਰ ਬੋਲ ਨਹੀਂ ਸਕਦੇ। ਉਹਨਾਂ ਕਿਹਾ ਹੈ ਕਿ ਉਹ ਡਰ ਮਹਿਸੂਸ ਕਰ ਰਹੇ ਨੇ। ਈਰਾਨ ਦੇ ਸੁਪਰੀਮ ਲੀਡਰ ਅਯਾਤੁੱਲਾ ਅਲੀ ਖਮੀਨੀ ਉੱਨੀ ਸੌ ਉਨਾਨਵੇਂ ਤੋਂ ਦੇਸ਼ ਤੇ ਰਾਜ ਕਰ ਰਹੇ ਨੇ। ਉਹਨਾਂ ਦੇ ਅਧੀਨ ਈਰਾਨ ਨੇ ਆਪਣੇ ਪਰਮਾਣੂ ਪ੍ਰੋਗਰਾਮ ਨੂੰ ਵਿਕਸਿਤ ਕਰਨਾ ਜਾਰੀ ਰੱਖਿਆ ਹੈ, ਜਿਹਨੂੰ ਇਜ਼ਰਾਈਲ ਅਤੇ ਅਮਰੀਕਾ ਨੇ ਹਾਲ ਹੀ ਵਿੱਚ ਹਵਾਈ ਹਮਲੇ ਸ਼ੁਰੂ ਕਰਨ ਦੇ ਫੈਸਲੇ ਨੂੰ ਜਾਇਜ਼ ਠਹਿਰਾਉਂਦੇ ਹੋਏ ਇੱਕ ਦਬਾਅ ਵਾਲਾ ਖਤਰਾ ਕਿਹਾ ਹੈ। ਈਰਾਨ ਤੇ ਇਜ਼ਰਾਈਲ ਵੱਲੋਂ ਤੇਰਾਂ ਜੂਨ ਤੋਂ ਇੱਕ ਦੂਜੇ ਤੇ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ। ਪਿਛਲੇ ਦਹਾਕੇ ਦੌਰਾਨ ਈਰਾਨੀ ਲੋਕ ਸੱਤਾਧਾਰੀ ਧਾਰਮਿਕ ਆਗੂਆਂ ਤੇ ਆਰਥਿਕਤਾ ਦੀ ਸਥਿਤੀ ਦਾ ਵਿਰੋਧ ਕਰਨ ਲਈ ਕਈ ਮੌਕਿਆਂ ਤੇ ਸੜਕਾਂ ਤੇ ਉਤਰ ਆਏ ਨੇ। ਦੋ ਹਜ਼ਾਰ ਬਾਈ 'ਚ ਕਥਿਤ ਡਰੈਸ ਕੋਡ ਦੀ ਉਲੰਘਣਾ ਲਈ ਮਹਸਾ ਅਮੀਨੀ ਨਾਮ ਦੀ ਇੱਕ ਔਰਤ ਦੀ ਪੁਲਿਸ ਹਿਰਾਸਤ 'ਚ ਹੋਈ ਮੌਤ ਤੋਂ ਬਾਅਦ ਬਹੁਤ ਸਾਰੇ ਪ੍ਰਦਰਸ਼ਨ ਹੋਏ। ਕੁਝ ਦੋਹਰੀ ਨਾਗਰਿਕਤਾ ਵਾਲੇ ਲੋਕਾਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਈਰਾਨੀ ਅਧਿਕਾਰੀ ਉਹਨਾਂ ਦੇ ਸੈੱਲਫੋਨ ਦੀ ਖੋਜ ਕਰ ਰਹੇ ਸਨ ਅਤੇ ਪਾਰ ਕਰਨ ਤੋਂ ਪਹਿਲਾਂ ਫੋਟੋਆਂ ਤੇ ਸੰਪਰਕਾਂ ਨੂੰ ਵੀ ਵੇਖ ਰਹੇ ਸਨ। ਮਿਲਦ ਵੀ ਇੱਕ ਈਰਾਨੀ ਹੈ ਤੇ ਉਸਨੇ ਤੁਰਕੀ 'ਚ ਦਾਖਲਾ ਲਿਆ ਹੈ ਅਤੇ ਸਿਰਫ ਆਪਣੇ ਪਹਿਲੇ ਨਾਮ ਨਾਲ ਪਛਾਣਿਆ ਜਾਂਦਾ ਹੈ। ਉਹਨੇ ਮੀਡੀਆ ਨੂੰ ਦੱਸਿਆ ਹੈ ਕਿ ਉਹਨੂੰ ਲੱਗਦਾ ਹੈ ਈਰਾਨ ਦੀ ਸਰਕਾਰ ਤੁਰੰਤ ਬੁਨਿਆਦੀ ਢਾਂਚੇ ਦਾ ਨਿਰਮਾਣ ਸ਼ੁਰੂ ਕਰ ਦੇਵੇਗੀ, ਜਿਸ ਨਾਲ ਈਰਾਨ ਦੀ ਪਾਬੰਦੀਸ਼ੁਦਾ ਮਹਿੰਗਾਈ ਨਾਲ ਗ੍ਰਸਤ ਅਰਥ ਵਿਵਸਥਾ ਹੋਰ ਵੀ ਕਮਜ਼ੋਰ ਹੋ ਜਾਵੇਗੀ। ਉਹਨੂੰ ਲੱਗਦਾ ਹੈ ਕਿ ਲੋਕ ਥੱਕ ਗਏ ਨੇ ਤੇ ਉਹਨਾਂ ਦੇ ਕੋਲ ਲੜਨ ਜਾਂ ਸ਼ਾਸਨ ਤਬਦੀਲੀ ਬਾਰੇ ਸੋਚਣ ਦੀ ਊਰਜਾ ਨਹੀਂ ਹੈ, ਕਿਉਂਕਿ ਸਿਰਫ ਜ਼ਿੰਦਾ ਰਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਿਲਤ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕੁਝ ਵਾਪਰੇ ਜਾਂ ਸ਼ਾਇਦ ਨਾ ਵਾਪਰੇ। ਇਹ ਸਭ ਰਾਜਨੀਤਿਕ ਨੇਤਾਵਾਂ ਅਮਰੀਕਾ ਤੇ ਨਿਰਭਰ ਕਰਦਾ ਹੈ, ਇਹ ਲੋਕਾਂ ਤੇ ਨਿਰਭਰ ਨਹੀਂ ਕਰਦਾ। ਅਜਿਹੇ ਲੋਕਾਂ 'ਚ ਮੂਸਾ ਰਮੇਸ਼ ਵੀ ਨੇ, ਜੋ ਆਪਣੇ ਪਰਿਵਾਰ ਦੇ ਨਾਲ ਸਾਈਪਰਸ 'ਚ ਆਪਣੀ ਧੀ ਦੀ ਗ੍ਰੈਜੂਏਸ਼ਨ 'ਚ ਸ਼ਾਮਿਲ ਹੋਣ ਲਈ ਦੇਸ਼ ਤੋਂ ਬਾਹਰ ਗਏ ਸਨ। ਜਦੋਂ ਉਹਨਾਂ ਦੇ ਇੱਕ ਰਿਸ਼ਤੇਦਾਰ ਨੇ ਸੁਝਾਅ ਦਿੱਤਾ ਕਿ ਉਹਨਾਂ ਨੂੰ ਇੰਟਰਵਿਊ ਨਹੀਂ ਕਰਨੀ ਚਾਹੀਦੀ, ਤਾਂ ਰਮੇਸ਼ ਨੇ ਸੁਝਾਅ ਨੂੰ ਠੁਕਰਾ ਦਿੱਤਾ ਤੇ ਕਿਹਾ ਕਿ ਉਹ ਗੱਲ ਕਰਨਾ ਚਾਹੁੰਦੇ ਨੇ ਤੇ ਮੀਡੀਆ ਨਾਲ ਆਪਣੇ ਬਿਆਨ ਸਾਂਝੇ ਕਰਨਗੇ। ਉਹਨੇ ਆਖਿਆ ਹੈ ਕਿ ਉਸ ਦੀ ਸਰਕਾਰ ਤੇ ਇਜ਼ਰਾਈਲ ਕੁਝ ਸਮੱਸਿਆਵਾਂ ਦੇ ਵਿੱਚ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਜੰਗਬੰਦੀ ਹੋਵੇਗੀ ਤੇ ਉਹ ਆਪਣੇ ਘਰ ਵਾਪਸ ਜ਼ਰੂਰ ਜਾਣਗੇ। ਤੇ ਉਧਰ ਅਮਰੀਕੀ ਹਵਾਈ ਹਮਲਿਆਂ ਤੋਂ ਬਾਅਦ ਕੈਨੇਡਾ ਦੇ ਵਿੱਚ ਈਰਾਨੀ ਅੱਤਵਾਦੀ ਸੈੱਲਾਂ ਦੇ ਬਾਰੇ ਮੰਤਰੀ ਚਿੰਤਾ ਜ਼ਾਹਰ ਕਰ ਰਹੇ ਨੇ ਤੇ ਇਸੇ ਦੇ ਨਾਲ ਹੀ ਵਿਦੇਸ਼ੀ ਮਾਮਲਿਆਂ ਦੇ ਮੰਤਰੀ ਅਨੀਤਾ ਆਨੰਦ ਨੇ ਆਖਿਆ ਕਿ ਉਹਨਾਂ ਨੇ ਆਪਣੇ ਈਰਾਨੀ ਹਮਰੁਤਬਾ ਦੇ ਨਾਲ ਮੀਟਿੰਗ ਵੀ ਕੀਤੀ ਹੈ। ਅਨੀਤਾ ਆਨੰਦ ਕਹਿੰਦੇ ਨੇ ਕਿ ਉਹਨਾਂ ਦੀ ਈਰਾਨੀ ਹਮਰੁਤਬਾ ਦੇ ਨਾਲ ਬੇਮਿਸਾਲ ਕਾਲ ਹੋਈ ਹੈ, ਕਾਲ ਦੇ ਉੱਤੇ ਗੱਲਬਾਤ ਵੀ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਨੇ ਕਾਫੀ ਸਾਰੇ ਮੁੱਦਿਆਂ ਦੇ ਉੱਤੇ ਜ਼ਿਕਰ ਵੀ ਕੀਤਾ ਹੈ। ਅਨੀਤਾ ਆਨੰਦ ਖਾਸ ਤੌਰ ਦੇ ਉੱਤੇ ਜ਼ਿਕਰ ਕਰ ਰਹੇ ਨੇ ਕਿ ਕੈਨੇਡਾ ਦੇ ਵਿੱਚ ਜਿਹੜੇ ਈਰਾਨੀ ਅੱਤਵਾਦੀ ਸੈੱਲ ਮੌਜੂਦ ਨੇ, ਉਹ ਕਿਸੇ ਵੀ ਸਮੇਂ ਐਕਟਿਵ ਹੋ ਸਕਦੇ ਨੇ। ਇਹ ਉਹ ਸੈੱਲ ਹੁੰਦੇ ਨੇ ਜੋ ਸ਼ਾਂਤ ਹੁੰਦੇ ਨੇ, ਪਰ ਜਦੋਂ ਉਹਨਾਂ ਦੀ ਸਰਵਿਸ ਦੀ ਲੋੜ ਪੈਂਦੀ ਹੈ ਤਾਂ ਫਿਰ ਇੱਕੋ ਦਮ ਐਕਟਿਵ ਹੁੰਦੇ ਨੇ। ਆਨੰਦ ਦਾ ਕਹਿਣਾ ਹੈ ਕਿ ਉਹਨਾਂ ਦੀ ਈਰਾਨੀ ਹਮਰੁਤਬਾ ਨਾਲ ਬੇਮਿਸਾਲ ਕਾਲ ਹੋਈ ਹੈ। ਵਿਦੇਸ਼ ਮੰਤਰੀ ਅਨੀਤਾ ਆਨੰਦ ਦਾ ਕਹਿਣਾ ਹੈ ਕਿ ਉਹ ਈਰਾਨ ਦੇ ਸ਼ਾਸਨ ਦੁਆਰਾ ਵਿਦੇਸ਼ੀ ਦਖਲਅੰਦਾਜ਼ੀ ਤੇ ਈਰਾਨੀ ਪਰਮਾਣੂ ਸਹੂਲਤਾਂ ਤੇ ਅਮਰੀਕੀ ਹਮਲੇ ਤੋਂ ਬਾਅਦ ਤਹਿਰਾਨ ਦੁਆਰਾ ਕੈਨੇਡੀਅਨ ਧਰਤੀ ਤੇ ਅੱਤਵਾਦੀ ਸਲੀਪਰ ਸੈਲਸ ਨੂੰ ਸਰਗਰਮ ਕਰਨ ਦੀ ਸੰਭਾਵਨਾ ਬਾਰੇ ਡੂੰਘੇ ਚਿੰਤਤ ਨੇ। ਆਨੰਦ ਨੂੰ ਸਾਬਕਾ ਲਿਬਰਲ ਨਿਆਂ ਮੰਤਰੀ ਇਰਵਿਨ ਕੋਟਲਰ ਦੇ ਹਵਾਲੇ ਨਾਲ ਮੀਡੀਆ ਦੇ ਵੱਲੋਂ ਇੱਕ ਸਵਾਲ ਪੁੱਛਿਆ ਗਿਆ, ਜਿਸ 'ਚ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਈਰਾਨ ਇਹਨਾਂ ਸੈੱਲਾਂ ਦੀ ਵਰਤੋਂ ਕੈਨੇਡਾ 'ਚ ਆਪਣੇ ਵਰਗੇ ਈਰਾਨ ਦੇ ਸ਼ਾਸਨ ਦੇ ਆਲੋਚਕਾਂ ਵਿਰੁੱਧ ਹਿੰਸਾ ਦੀਆਂ ਕਾਰਵਾਈਆਂ ਕਰਨ ਲਈ ਕਰ ਸਕਦਾ ਹੈ।
In addition to Mister Cotler's remarks, we are very concerned about foreign interference, including uh, the types that were highlighted by him. And we're very concerned about the Iranian regime, generally speaking. That's why we declared it a terrorist entity. That's why we have not had diplomatic relationships with Iran since twenty thirteen. We will continue to take any possibility of foreign interference extremely seriously, and that is underscored uh, by the work that we will advocate for here at NATO, as well as the work that we were doing at the G seven.
ਮਨੁੱਖੀ ਅਧਿਕਾਰਾਂ ਦੇ ਵਕੀਲ ਕੋਟਲਰ ਨੇ ਪਿਛਲੇ ਸਾਲ ਖੁਲਾਸਾ ਕੀਤਾ ਸੀ ਕਿ ਉਹ ਆਪਣੀ ਸੁਰੱਖਿਆ ਲਈ ਪੁਲਿਸ ਸੁਰੱਖਿਆ ਹੇਠ ਸੀ। ਉਹਨਾਂ ਕਿਹਾ ਸੀ ਕਿ ਆਰਸੀਐਮਪੀ ਨੇ ਉਹਨਾਂ ਨੂੰ ਦੱਸਿਆ ਹੈ ਕਿ ਇਸ ਨੇ ਈਰਾਨ ਦੇ ਸ਼ਾਸਨ ਦੇ ਏਜੰਟਾਂ ਦੁਆਰਾ ਉਹਨਾਂ ਦੀ ਹੱਤਿਆ ਕਰਨ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਸੀਬੀਐਸ ਨਿਊਜ਼ ਦੀ ਰਿਪੋਰਟ ਅਨੁਸਾਰ ਅਮਰੀਕਾ 'ਚ ਐਫਬੀਆਈ ਅਧਿਕਾਰੀ ਅੱਤਵਾਦੀਆਂ ਜਾਂ ਜਾਸੂਸਾਂ ਨਾਲ ਬਣੇ ਈਰਾਨੀ ਸਲੀਪਰ ਸੈੱਲਾਂ ਲਈ ਹਾਈ ਅਲਰਟ ਤੇ ਨੇ, ਜੋ ਅਕਸਰ ਅਣਪਛਾਤੇ ਰਹਿੰਦੇ ਨੇ। ਪੱਛਮੀ ਦੇਸ਼ਾਂ 'ਚ ਆਮ ਜ਼ਿੰਦਗੀ ਜਿਉਂਦੇ ਨੇ ਜਦ ਤੱਕ ਉਹਨਾਂ ਨੂੰ ਸੇਵਾ ਲਈ ਨਹੀਂ ਬੁਲਾਇਆ ਜਾਂਦਾ। ਐਨਬੀਸੀ ਦੀ ਰਿਪੋਰਟ ਅਨੁਸਾਰ ਈਰਾਨ ਨੇ ਸ਼ਨੀਵਾਰ ਨੂੰ ਈਰਾਨੀ ਪਰਮਾਣੂ ਟਿਕਾਣਿਆਂ ਤੇ ਹਮਲੇ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ donald trump ਨੂੰ ਨਿੱਜੀ ਸੁਨੇਹੇ ਭੇਜੇ ਸਨ, ਜਿਸ 'ਚ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਦੇਸ਼ 'ਚ ਸਲੀਪਰ ਸੈੱਲਾਂ ਦੁਆਰਾ ਕੀਤੇ ਗਏ ਅਮਰੀਕਾ 'ਚ ਅੱਤਵਾਦੀ ਹਮਲਿਆਂ ਦਾ ਜਵਾਬ ਦੇਣਗੇ। ਇਹ ਪੁੱਛੇ ਜਾਣ ਤੇ ਕਿ ਕੀ ਸਰਕਾਰ ਕੈਨੇਡੀਅਨਸ ਨੂੰ ਕਿਸੇ ਵੀ ਸੰਭਾਵੀ ਈਰਾਨੀ ਅੱਤਵਾਦ ਤੋਂ ਬਚਾਉਣ ਲਈ ਕੀ ਕਾਰਵਾਈ ਕਰ ਰਹੀ ਹੈ, ਅਨੀਤਾ ਆਨੰਦ ਨੇ ਕਿਹਾ ਹੈ ਕਿ ਕੈਨੇਡਾ ਨੇ ਪਿਛਲੇ ਸਾਲ ਈਰਾਨ ਦੇ ਰੈਵੋਲਿਊਸ਼ਨਰੀ ਗਾਰਡ ਕੋਰ ਨੂੰ ਇੱਕ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕੀਤਾ ਸੀ ਤੇ ਇੱਕ ਦਹਾਕੇ ਪਹਿਲਾਂ ਕੂਟਨੀਤਿਕ ਸੰਬੰਧ ਤੋੜ ਲਏ ਸਨ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਇਹ ਵੀ ਆਖਿਆ ਹੈ ਕਿ ਅਮਰੀਕੀ ਹਵਾਈ ਹਮਲਿਆਂ ਤੋਂ ਪਹਿਲਾਂ ਸ਼ਨੀਵਾਰ ਨੂੰ ਉਹਨਾਂ ਦੀ ਆਪਣੇ ਈਰਾਨੀ ਹਮਰੁਤਬਾ ਅੱਬਾਸ ਅਰਾਕਚੀ ਨਾਲ ਇੱਕ ਬੇਮਿਸਾਲ ਕਾਲ ਹੋਈ ਸੀ। ਉਹਨਾਂ ਦੇ ਦਫ਼ਤਰ ਦਾ ਮੰਨਣਾ ਹੈ ਕਿ ਇਹ ਕਈ ਸਾਲ ਪਹਿਲਾਂ ਫ੍ਰੈਂਸਵਾ ਫਿਲਿਪ ਸ਼ੈਂਪੇਨ ਦੁਆਰਾ ਕੀਤੇ ਗਏ ਇਸ ਤਰ੍ਹਾਂ ਦੇ ਪਹਿਲੇ ਕਾਲ ਨੇ। ਉਹਨਾਂ ਜਨਵਰੀ ਦੋ ਹਜ਼ਾਰ ਇੱਕੀ ਤੱਕ ਵਿਦੇਸ਼ ਮਾਮਲਿਆਂ ਦਾ ਪੋਰਟਫੋਲੀਓ ਸਾਂਭਿਆ ਸੀ। ਜ਼ਿਕਰ ਖਾਸ ਹੈ ਕਿ ਈਰਾਨ ਇਜ਼ਰਾਈਲ ਦੇ ਵਿੱਚ ਹੋਈ ਜੰਗ ਤੋਂ ਬਾਅਦ ਜੰਗਬੰਦੀ ਦੀ ਉਲੰਘਣਾ ਕੀਤੀ ਗਈ ਅਤੇ ਇਸ ਤੋਂ ਬਾਅਦ ਵਿਦੇਸ਼ਾਂ ਦੀ ਚਿੰਤਾ ਹੋਰ ਜ਼ਿਆਦਾ ਵੱਧ ਗਈ ਹੈ। ਕੁਝ ਮੁਲਕ ਇਜ਼ਰਾਈਲ ਦੇ ਹੱਕ 'ਚ ਆ ਡਟੇ ਨੇ ਤੇ ਕੁਝ ਈਰਾਨ ਦੇ ਹੱਕ ਵਿੱਚ ਆਣ ਡਟੇ ਨੇ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਪਰਿਸਥਿਤੀਆਂ ਕੀ ਰੁਖ ਇਖਤਿਆਰ ਕਰਦੀਆਂ ਨੇ। ਤੇ ਉਧਰ ਫੈਡਰਲ ਸਰਕਾਰ ਪਤਝੜ ਦੇ ਵਿੱਚ ਸਖਤ ਜ਼ਮਾਨਤ ਤੇ ਸਜ਼ਾ ਦੇ ਪ੍ਰਬੰਧਾਂ ਵਾਲਾ ਬਿੱਲ ਪੇਸ਼ ਕਰੇਗੀ, ਇਹ ਐਲਾਨ ਕੀਤਾ ਗਿਆ ਹੈ ਮੰਤਰੀ ਸ਼ੌਨ ਫਰੇਜ਼ਰ ਦੇ ਵੱਲੋਂ। ਦਰਅਸਲ ਬੀਤੇ ਕੁਝ ਸਮੇਂ ਤੋਂ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਮੌਜੂਦਾ ਤੇ ਸੱਤਾਧਾਰੀ ਧਿਰ ਦੇ ਉੱਤੇ ਦੋਸ਼ ਲਗਾਏ ਜਾ ਰਹੇ ਸੀ ਕਿ ਇਸ ਵੇਲੇ ਕੈਨੇਡਾ ਦੇ ਵਿੱਚ ਜੋ ਬੇਲ ਨੂੰ ਲੈ ਕੇ ਉਪਾਅ ਰੱਖੇ ਗਏ ਨੇ ਉਹ ਜਾਂ ਫਿਰ ਸਜ਼ਾ ਦੇ ਪ੍ਰਬੰਧ ਬਹੁਤ ਹੀ ਜ਼ਿਆਦਾ ਢਿੱਲੇ ਨੇ। ਇਸੇ ਕਰਕੇ ਬਾਰ-ਬਾਰ ਕੋਈ ਵੀ ਅਪਰਾਧ ਕਰਦਾ ਹੈ ਤੇ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ। ਹੁਣ ਜ਼ਮਾਨਤ ਛੇਤੀ ਨਾ ਮਿਲੇ, ਜ਼ਮਾਨਤ ਮਿਲਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਿਸੇ ਅਪਰਾਧੀ ਨੂੰ ਕਰਨਾ ਪਵੇ ਤੇ ਅਪਰਾਧ ਦੀ ਦਰ ਇਹਦੇ ਨਾਲ ਘਟੇ। ਇਸ ਨੂੰ ਲੈ ਕੇ ਹੀ ਹੁਣ ਪਤਝੜ ਦੇ ਵਿੱਚ ਫੈਡਰਲ ਸਰਕਾਰ ਇੱਕ ਬਿੱਲ ਪੇਸ਼ ਕਰਨ ਜਾ ਰਹੀ ਹੈ। ਨਿਆਂ ਮੰਤਰੀ ਸ਼ੌਨ ਫਰੇਜ਼ਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਲਿਬਰਲ ਸਰਕਾਰ ਇਸ ਪਤਝੜ ਦੇ ਵਿੱਚ ਇੱਕ ਬਿੱਲ ਪੇਸ਼ ਕਰੇਗੀ, ਜਿਸ 'ਚ ਕੁਝ ਅਪਰਾਧਾਂ, ਖਾਸ ਕਰਕੇ ਸੰਗਠਿਤ ਅਪਰਾਧ, ਮਨੁੱਖੀ ਤਸਕਰੀ, ਘਰ 'ਚ ਹਮਲਾ ਕਰਨਾ, ਕਾਰ ਚੋਰੀ ਨਾਲ ਸੰਬੰਧਿਤ ਅਪਰਾਧਾਂ ਲਈ ਸਖਤ ਜ਼ਮਾਨਤ ਸ਼ਰਤਾਂ ਤੇ ਸਜ਼ਾਵਾਂ ਪੇਸ਼ ਕੀਤੀਆਂ ਜਾਣਗੀਆਂ। ਫਰੇਜ਼ਰ ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਇਹ ਸ਼ਾਇਦ ਸਪਸ਼ਟ ਹੈ, ਅਪਰਾਧਿਕ ਨਿਆਂ ਪ੍ਰਣਾਲੀ ਦੇ ਆਲੇ-ਦੁਆਲੇ ਦੇ ਸਮੇਂ ਨੂੰ ਵੇਖਦਿਆਂ ਹੋਇਆਂ ਸੁਧਾਰ ਕਰਮਪ੍ਰਦ ਨੇ। ਫਰੇਜ਼ਰ ਨੇ ਕਿਹਾ ਹੈ ਕਿ ਸਰਕਾਰ ਵਾਧੂ ਸੁਧਾਰਾਂ ਨੂੰ ਸ਼ਾਮਲ ਕਰਨ ਤੇ ਵਿਚਾਰ ਕਰੇਗੀ, ਪਰ ਘੱਟੋ-ਘੱਟ ਬਸੰਤ ਸੰਘੀ ਚੋਣਾਂ ਦੌਰਾਨ ਲਿਬਰਲਾਂ ਦੁਆਰਾ ਵਾਅਦਾ ਕੀਤੇ ਗਏ ਅਪਰਾਧ ਨੀਤੀਆਂ ਨੂੰ ਲਾਗੂ ਕਰੇਗੀ। ਫਰੇਜ਼ਰ ਨੂੰ ਮਈ 'ਚ ਪ੍ਰਧਾਨ ਮੰਤਰੀ mark carney ਦੁਆਰਾ ਨਿਆਂ ਮੰਤਰੀ ਨਿਯੁਕਤ ਕੀਤਾ ਗਿਆ ਸੀ, ਇੱਕ ਚੋਣ ਮੁਹਿੰਮ ਤੋਂ ਬਾਅਦ ਜਿਸ 'ਚ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਹਿੰਸਕ ਅਪਰਾਧ ਦੀ ਲਹਿਰ ਲਈ ਲਿਬਰਲਸ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਆਪਣੇ ਪ੍ਰਚਾਰ ਪਲੇਟਫਾਰਮ ਦੇ ਵਿੱਚ ਲਿਬਰਲਸ ਨੇ ਬਦਲੇ ਵਿੱਚ ਕੁਝ ਅਪਰਾਧਾਂ ਲਈ ਜ਼ਮਾਨਤ ਪ੍ਰਾਪਤ ਕਰਨਾ ਹੋਰ ਮੁਸ਼ਕਲ ਬਣਾਉਣ ਦਾ ਵਾਅਦਾ ਕੀਤਾ, ਜਿਸ 'ਚ ਹਿੰਸਾ ਜਾਂ ਸੰਗਠਿਤ ਅਪਰਾਧ ਨਾਲ ਸੰਬੰਧਿਤ ਕਾਰ ਚੋਰੀ, ਘਰਾਂ 'ਚ ਹਮਲੇ ਤੇ ਕੁਝ ਮਨੁੱਖੀ ਤਸਕਰੀ ਦੇ ਅਪਰਾਧ ਸ਼ਾਮਿਲ ਸਨ। ਉਹਨਾਂ ਨੇ ਵਾਰ-ਵਾਰ ਕਾਰ ਚੋਰਾਂ ਅਤੇ ਹਿੰਸਕ ਅਤੇ ਸੰਗਠਿਤ ਅਪਰਾਧਾਂ ਲਈ ਸਖਤ ਸਜ਼ਾ ਦਿਸ਼ਾ ਨਿਰਦੇਸ਼ਾਂ ਦਾ ਵਾਅਦਾ ਵੀ ਕੀਤਾ ਹੈ ਤੇ ਕਾਰ ਚੋਰੀ ਦੇ ਕੁਝ ਮਾਮਲਿਆਂ ਤੇ ਗੰਭੀਰ ਤੇ ਹਿੰਸਕ ਅਪਰਾਧਾਂ ਲਈ ਲਗਾਤਾਰ ਸਜ਼ਾ ਦੀ ਆਗਿਆ ਦੇਣ ਦਾ ਵਾਅਦਾ ਕੀਤਾ ਹੈ। ਫਰੇਜ਼ਰ ਨੇ ਕਿਹਾ ਕਿ ਦੇਸ਼ ਦੇ ਕੁਝ ਹਿੱਸਿਆਂ 'ਚ ਕੁਝ ਖਾਸ ਕਿਸਮ ਦੀਆਂ ਅਪਰਾਧਿਕ ਗਤੀਵਿਧੀਆਂ 'ਚ ਵਾਧਾ ਹੋਇਆ ਹੈ। ਉਹਨਾਂ ਆਖਿਆ ਹੈ ਕਿ ਇਸ ਵਿੱਚੋਂ ਕੁਝ ਸੰਗਠਿਤ ਅਪਰਾਧ ਦੁਆਰਾ ਪ੍ਰੇਰਿਤ ਸੀ। ਇਸ ਸਾਲ ਜੀਟੀਏ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਵਾਹਨ ਚੋਰੀਆਂ ਘੱਟ ਹੋ ਸਕਦੀਆਂ ਨੇ, ਪਰ ਇੱਕ ਰੁਝਾਨ ਵੇਖਿਆ ਗਿਆ ਹੈ ਜਿੱਥੇ ਇਹ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਫਰੇਜ਼ਰ ਨੇ ਕਿਹਾ ਕਿ ਕਾਨੂੰਨ 'ਚ ਬਦਲਾਅ ਇੱਕ ਮਜ਼ਬੂਤ ਰੋਕਥਾਮ ਸਥਾਪਿਤ ਕਰਨਗੇ। ਇਹ ਸਿਰਫ ਕਿਸੇ ਸੁਰਖੀ 'ਚ ਪੜ੍ਹੀ ਗਈ ਕਿਸੇ ਚੀਜ਼ ਪ੍ਰਤੀ ਪ੍ਰਤੀਕਿਰਿਆ ਨਹੀਂ ਹੈ, ਇਹ ਉਸ ਸਮੱਸਿਆ ਵਾਲੇ ਵਿਵਹਾਰ ਨੂੰ ਰੋਕਣ ਲਈ ਇੱਕ ਸੰਕੇਤ ਭੇਜਣ ਲਈ ਹੈ ਜਿਸ ਨੂੰ ਤੁਸੀਂ ਸੰਬੋਧਿਤ ਕਰਨਾ ਚਾਹੁੰਦੇ ਹੋ, ਤਾਂ ਜੋ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਨ 'ਚ ਮਦਦ ਮਿਲ ਸਕੇ। ਫਰੇਜ਼ਰ ਦਾ ਇਹ ਵੀ ਕਹਿਣਾ ਹੈ ਕਿ ਸਰਕਾਰ ਆਪਣੀਆਂ ਯੋਜਨਾਵਾਂ ਤੇ ਸਲਾਹ ਮਸ਼ਵਰਾ ਕਰੇਗੀ ਤੇ ਉਹ ਮੁਹਾਰਤ ਤੇ ਸਬੂਤਾਂ ਦੇ ਆਧਾਰ ਤੇ ਸੁਝਾਵਾਂ ਲਈ ਖੁੱਲ੍ਹੇ ਨੇ। ਇਹ ਜ਼ਮਾਨਤ ਸੁਧਾਰ ਯੋਜਨਾ ਦੋ ਹਜ਼ਾਰ ਤੇਈ 'ਚ ਲਿਬਰਲਸ ਵੱਲੋਂ ਹੋਰ ਜ਼ਮਾਨਤ ਸੁਧਾਰ ਕਾਨੂੰਨ ਪੇਸ਼ ਕਰਨ ਤੋਂ ਦੋ ਸਾਲ ਬਾਅਦ ਐਲਾਨ ਕੀਤਾ ਗਿਆ ਹੈ। ਇਹ ਸੂਬਾਈ ਨੇਤਾਵਾਂ ਤੇ ਕਈ ਪੁਲਿਸ ਮੁਖੀਆਂ ਵੱਲੋਂ ਵਾਰ-ਵਾਰ ਹਿੰਸਕ ਅਪਰਾਧੀਆਂ ਲਈ ਜ਼ਮਾਨਤ ਤੱਕ ਪਹੁੰਚ ਨੂੰ ਹੋਰ ਮੁਸ਼ਕਲ ਬਣਾਉਣ ਦੀਆਂ ਮੰਗਾਂ ਤੋਂ ਬਾਅਦ ਆਇਆ ਹੈ। ਜਨਵਰੀ ਦੋ ਹਜ਼ਾਰ ਚੌਵੀ ਵਿੱਚ ਲਾਗੂ ਹੋਏ ਇਸ ਬਿੱਲ ਨੇ ਕੁਝ ਹਥਿਆਰਾਂ ਅਤੇ ਹਥਿਆਰਾਂ ਦੇ ਅਪਰਾਧਾਂ ਲਈ ਜ਼ਮਾਨਤ 'ਚ ਬਦਲਾਅ ਕੀਤੇ ਨੇ ਤੇ ਕੁਝ ਹਾਲਾਤ ਕਥਿਤ ਅਪਰਾਧ 'ਚ ਨਜ਼ਦੀਕੀ ਸਾਥੀ ਹਿੰਸਾ ਵੀ ਸ਼ਾਮਲ ਨੇ। ਸਖਤ ਉਪਾਅ ਪੇਸ਼ ਕਰਨ ਦੀ ਯੋਜਨਾ ਕਈ ਸਾਲਾਂ ਤੋਂ ਕੰਜ਼ਰਵੇਟਿਵਸ ਵੱਲੋਂ ਲਿਬਰਲਾਂ ਤੇ ਅਪਰਾਧ ਪ੍ਰਤੀ ਨਰਮ ਪਹੁੰਚ ਅਪਣਾਉਣ ਦਾ ਦੋਸ਼ ਲਗਾਉਣ ਤੋਂ ਬਾਅਦ ਆਈ ਹੈ। ਜਦੋਂ ਫਰੇਜ਼ਰ ਨੂੰ ਪੁੱਛਿਆ ਗਿਆ ਕਿ ਕੀ ਆਉਣ ਵਾਲਾ ਕਾਨੂੰਨ ਇਸ ਗੱਲ ਨੂੰ ਸਵੀਕਾਰ ਕਰਨ ਦੇ ਬਰਾਬਰ ਹੈ ਕਿ ਕੰਜ਼ਰਵੇਟਿਵਸ ਦਾ ਕੋਈ ਮਤਲਬ ਸੀ, ਫਰੇਜ਼ਰ ਨੇ ਕਿਹਾ ਕਿ ਉਹ ਇਸ ਨੂੰ ਵੱਖਰੇ ਢੰਗ ਨਾਲ ਵਿਚਾਰਦੇ ਨੇ।
ਉਹਨਾਂ ਕਿਹਾ ਹੈ ਕਿ ਅਸੀਂ ਕੈਨੇਡੀਅਨਸ ਤੋਂ ਵਧੇਰੇ ਵਿਆਪਕ ਤੌਰ ਤੇ ਸੁਣਦੇ ਹਾਂ ਕਿ ਅਪਰਾਧਿਕ ਨਿਆਂ ਪ੍ਰਣਾਲੀ ਦੇ ਨਾਲ ਇੱਕ ਚੁਣੌਤੀ ਹੈ, ਜ਼ਮਾਨਤ ਪ੍ਰਣਾਲੀ ਦੇ ਨਾਲ ਵੀ ਇੱਕ ਚੁਣੌਤੀ ਹੈ। ਫਰੇਜ਼ਰ ਦਾ ਕਹਿਣਾ ਹੈ ਕਿ ਜਦੋਂ ਕੰਜ਼ਰਵੇਟਿਵਸ ਦੇ ਸਰਲ ਨਾਅਰਿਆਂ ਨਾਲ ਮੁੱਦਾ ਉਠਾਉਂਦੇ ਨੇ ਤਾਂ ਦੇਸ਼ ਭਰ ਦੇ ਕੈਨੇਡੀਅਨਸ ਦੀਆਂ ਅਸਲ ਚਿੰਤਾਵਾਂ ਨੇ, ਜਿਨ੍ਹਾਂ ਨੂੰ ਸਿਰਫ ਇਸ ਲਈ ਖਾਰਿਜ ਨਹੀਂ ਕੀਤਾ ਜਾ ਸਕਦਾ ਕਿਉਂਕਿ ਹਾਊਸ ਆਫ ਕਾਮਨਸ 'ਚ ਇਸ ਤਰੀਕੇ ਨਾਲ ਉਠਾਇਆ ਜਾ ਰਿਹਾ ਹੈ ਕਿ ਕੁਝ ਲੋਕਾਂ ਨੂੰ ਅਸੁਵਿਧਾਜਨਕ ਲੱਗ ਸਕਦਾ ਹੈ। ਉਹਨਾਂ ਆਖਿਆ ਹੈ ਕਿ ਹਾਲਾਂਕਿ ਕੁਝ ਖੇਤਰ ਨੇ ਜਿੱਥੇ ਸੰਘੀ ਸਰਕਾਰ ਹੋਰ ਕੁਝ ਕਰ ਸਕਦੀ ਹੈ, ਸੂਬਾਈ ਸਰਕਾਰਾਂ ਵਿੱਚੋਂ ਕੁਝ ਨੇ ਸੰਘੀ ਜ਼ਮਾਨਤ ਸੁਧਾਰ ਦੀ ਮੰਗ ਕੀਤੀ ਹੈ ਤੇ ਇਹ ਵੀ ਵੱਡੀ ਭੂਮਿਕਾ ਨਿਭਾ ਰਹੇ ਨੇ। ਫਰੇਜ਼ਰ ਦਾ ਕਹਿਣਾ ਹੈ ਕਿ ਇਸ ਭੂਮਿਕਾ 'ਚ ਇਹ ਯਕੀਨੀ ਬਣਾਉਣਾ ਸ਼ਾਮਿਲ ਹੈ ਕਿ ਜ਼ਮਾਨਤ ਦੇ ਫੈਸਲੇ ਲੈਣ ਵਾਲੇ ਜੱਜਾਂ ਤੇ ਜਸਟਿਸਾਂ ਕੋਲ ਸਹੀ ਸਿਖਲਾਈ ਹੋਵੇ ਤੇ ਨਜ਼ਰਬੰਦੀ ਕੇਂਦਰਾਂ 'ਚ ਕਾਫੀ ਸਮਰੱਥਾ ਹੋਵੇ। ਉਹਨਾਂ ਆਖਿਆ ਕਿ ਉਹ ਇਸ ਗੱਲਬਾਤ ਦੇ ਵਿੱਚ ਇਹ ਜਾਣਦੇ ਹੋਏ ਆਉਣਾ ਚਾਹੁੰਦੇ ਨੇ ਕਿ ਸੰਘੀ ਸਰਕਾਰ ਦੇ ਦਾਇਰੇ 'ਚ ਆਉਣ ਵਾਲੀਆਂ ਚੁਣੌਤੀਆਂ ਦਾ ਧਿਆਨ ਰੱਖਿਆ ਜਾਵੇ। ਫਰੇਜ਼ਰ ਨੇ ਅੱਗੇ ਆਖਿਆ ਹੈ ਕਿ ਸੰਘੀ ਸਰਕਾਰ ਸਥਾਨਕ ਪੱਧਰ ਤੇ ਅਪਰਾਧ ਅਤੇ ਨਿਆਂ ਦੇ ਮੁੱਦਿਆਂ ਨੂੰ ਹੱਲ ਕਰਨ ਲਈ ਲੋੜੀਂਦੇ ਡੇਟਾ ਇਕੱਠੇ ਕਰਨ ਲਈ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਵੀ ਇਕੱਠੇ ਲਿਆਉਣਾ ਚਾਹੁੰਦੀ ਹੈ। ਉਹਨਾਂ ਆਖਿਆ ਕਿ ਪੇਂਡੂ ਨੋਵਾ ਸਕੋਸ਼ੀਆ ਦੇ ਹਾਲਾਤ ਟੋਰਾਂਟੋ ਦੇ ਡਾਊਨਟਾਊਨ ਜਾਂ ਕੈਨੇਡਾ ਦੇ ਉੱਤਰੀ ਹਿੱਸੇ ਦੇ ਹਾਲਾਤਾਂ ਨੂੰ ਦਰਸਾਉਂਦੇ ਨਹੀਂ ਹਨ। ਫਰੇਜ਼ਰ ਦਾ ਕਹਿਣਾ ਹੈ ਕਿ ਇਹ ਹਾਲਾਤ ਉਲਟ ਨੇ। ਸੰਘੀ ਸਰਕਾਰ ਅਪਰਾਧ ਰੋਕਥਾਮ ਲਈ ਇੱਕ ਵਿਆਪਕ ਪਹੁੰਚ ਅਪਣਾਉਣਾ ਚਾਹੁੰਦੀ ਹੈ ਜੋ ਮਾਨਸਿਕ ਸਿਹਤ, ਨਸ਼ਿਆਂ, ਨੌਜਵਾਨਾਂ ਦੇ ਰੁਜ਼ਗਾਰ ਅਤੇ ਕਿਫਾਇਤੀ ਰਿਹਾਇਸ਼ ਨੂੰ ਵੀ ਸੰਬੋਧਿਤ ਕਰਦੀ ਹੈ। ਫਰੇਜ਼ਰ ਨੇ ਕਿਹਾ ਹੈ ਕਿ ਉਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਕੈਨੇਡਾ ਉੱਪਰ ਵੱਲ ਨੂੰ ਜਾਵੇ ਤੇ ਘੱਟ ਲੋਕਾਂ ਨੂੰ ਅਪਰਾਧਿਕ ਜੀਵਨ ਦਾ ਤਜਰਬਾ ਕਰਨਾ ਪਵੇ। ਤੇ ਉਧਰ ਮੈਨੀਟੋਬਾ ਦੇ ਪ੍ਰੀਮੀਅਰ ਨੇ ਐਮਰਜੈਂਸੀ ਦੀ ਸਥਿਤੀ ਖਤਮ ਕਰ ਦਿੱਤੀ ਹੈ ਕਿਉਂਕਿ ਵਾਈਲਡ ਫਾਇਰ ਦਾ ਖਤਰਾ ਘਟ ਗਿਆ ਹੈ ਤੇ ਖਾਲੀ ਕਰਵਾਏ ਗਏ ਇਲਾਕਿਆਂ ਦੇ ਵਿੱਚ ਵੀ ਲੋਕ ਵਾਪਸ ਆ ਗਏ ਨੇ। ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਓ ਦਾ ਕਹਿਣਾ ਹੈ ਕਿ ਜੰਗਲ ਦੀ ਅੱਗ ਤੋਂ ਖਤਰਾ ਘੱਟ ਹੋਣ ਦੇ ਨਾਲ ਹੀ ਸੂਬੇ ਭਰ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਹਟਾ ਦਿੱਤੀ ਗਈ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਜਦ ਕਿ ਐਮਰਜੈਂਸੀ ਨਿਯਮਾਂ ਦੀ ਹੁਣ ਲੋੜ ਨਹੀਂ ਹੈ, ਪਰ ਅੱਗ ਦੇ ਵਧਣ ਨਾਲ ਅਮਲੇ ਚੌਕਸ ਰਹਿਣਗੇ। ਉਹਨਾਂ ਦੀ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਇਵੈਕੂਈਜ਼ ਲਈ ਹੋਟਲ ਦੇ ਕਮਰੇ ਦੀ ਜਗ੍ਹਾ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿਉਂਕਿ ਮੈਨੀਟੋਬਾ ਸਾਲਾਂ ਦੇ ਵਿੱਚ ਆਪਣੇ ਸਭ ਤੋਂ ਭੈੜੇ ਵਾਈਲਡ ਫਾਇਰ ਦੇ ਮੌਸਮ ਦੇ ਵਿੱਚੋਂ ਇੱਕ ਦੇ ਨਾਲ ਐਤਕੀ ਨਜਿੱਠ ਰਿਹਾ ਸੀ। ਐਮਰਜੈਂਸੀ ਵਾਲੇ ਰਾਜ ਕਾਨੂੰਨ ਦੇ ਵਿੱਚ ਬਦਲਾਅ ਅਤੇ ਆਜ਼ਾਦੀ ਦੀਆਂ ਪਾਬੰਦੀਆਂ ਦੀ ਆਗਿਆ ਦਿੱਤੀ ਜਾ ਰਹੀ ਹੈ ਤਾਂ ਜੋ ਸਰਕਾਰ ਦੇ ਵੱਖ-ਵੱਖ ਪੱਧਰ ਤੇਜ਼ੀ ਦੇ ਨਾਲ ਕੰਮ ਕਰ ਸਕਣ ਤੇ ਆਫਤ ਦੀਆਂ ਸਥਿਤੀਆਂ ਦਾ ਜਵਾਬ ਦੇਣ ਲਈ ਇਕੱਠੇ ਕੰਮ ਕਰ ਸਕਣ। ਵੈਬਕੀਨਿਊ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਆਖਿਆ ਹੈ ਕਿ ਐਮਰਜੈਂਸੀ ਸ਼ਕਤੀਆਂ ਨੂੰ ਸਿਰਫ ਉਦੋਂ ਹੀ ਵਰਤਿਆ ਜਾਣਾ ਚਾਹੀਦਾ ਹੈ ਤੇ ਨਵਿਆਇਆ ਜਾਣਾ ਚਾਹੀਦਾ ਹੈ ਜਦੋਂ ਬਿਲਕੁਲ ਜ਼ਰੂਰੀ ਹੋਵੇ।
We lifted the province-wide wildfire state of emergency. To be absolutely clear, this is still a very serious situation. We're gonna have to keep working together as thousands of our fellow Manitobans make their way home. We can do this with normal government powers, and it's important that we have a light touch when it's something as serious as declaring a state of emergency. So I want to be grateful and thankful and express our gratitude for everybody who stepped up The people on the front lines of the fight against the wildfires who continue to do amazing work, to the folks at the local level who helped make sure that thousands of Manitobans made their way to safety, to the people in other parts of the province who have rolled out uh, the welcome mat and helped to feed and shelter uh, tens of thousands of people. This has been a moment where we've really seen the best of our province shining through. And with some help from Mother Nature and the weather recently, we've been able to make progress through some excellent leadership from the healthcare system and the emergency management uh, experts. We've been able to make progress in returning services to local communities. And because of the good nature and hard work of many Manitobans, particularly in the north and in eastern Manitoba, we've been able to see many people start to return home. And so today we are making the decision under the direction of Minister Lisa Naylor to lift the province-wide state of emergency. The effect of this is that uh, some of those emergency orders that we had around congregate shelters, security measures, supports for pets, uh, were no longer needed. We're still providing these services, but we're able to deliver them using the normal channels of government. And so as we move forward uh, in our great Manitoba summer, we want everyone to be safe. We want everyone to be free to enjoy uh, the rest of your summers. And we're gonna keep working together with our partners in Indigenous communities, municipalities, uh, other levels of government to ensure that our overarching duty to keep you safe is going to be respected. So let's keep working together. Let's keep taking care of one another. And today marks an important time for us to say thank you to all the people who got us through this state of emergency related to wildfires.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।